ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਮੈਂ ਹਰਪ੍ਰੀਤ ਕੌਰ, ਆਪਣੇ ਚੈਨਲ ਤੇ ਸਵਾਗਤ ਹੈ। ਅਸੀਂ ਸਾਰੇ ਠੀਕ ਠਾਕ ਹਾਂ ਜੀ, ਵਾਹਿਗੁਰੂ ਦੀ ਕਿਰਪਾ ਨਾਲ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ। ਲੋ ਜੀ, ਆਪਾਂ ਇੱਧਰਲਾ ਵਿਹੜਾ ਸੰਭਰ ਦਿੱਤਾ, ਆਹ ਰਹਿ ਗਿਆ ਇੰਨਾ ਕੁ ਪੱਕਾ ਪੱਕਾ। ਉਧਰ ਵੀ ਲੱਗ ਗਿਆ ਝਾੜੂ, ਸਾਰੇ ਹੋ ਗਏ। ਮੱਝਾਂ ਦੇ ਫਰਸ਼ ਤੋਂ ਕੀਲਾ ਪੱਟਿਆ ਗਿਆ ਤੇ ਡੈਡੀ ਧਰ ਗਿਆ ਡੋਲੂ। ਉਹ ਸੱਬਲ ਜੀ ਗੜਾ ਲਾਂਦੇ, ਉਹ ਪੱਟਤੀ ਕੱਲ੍ਹ ਝੋਟੀ ਨੂੰ। ਮੱਝਾਂ ਨਵ੍ਹਾਉਣੀਆਂ ਸੀਗੀਆਂ। ਜੇ ਤਾਂ ਗੱਡੀ ਗਈ ਫਿਰ ਤਾਂ ਨਵ੍ਹਾਈਆਂ ਜਾਣਗੀਆਂ। ਅੱਜ ਨਾ ਸਾਡੇ ਤੇ ਭੋਗ ਆ ਗੁਆਂਢੀਆਂ ਦਾ, ਬਾਬਾ ਜੀ ਮੁੱਕ ਗਏ ਸੀ, ਉਹਨਾਂ ਦਾ ਭੋਗ ਆ। ਸਰਦਾਰ ਜੀ ਚਲੇ ਗਏ, ਬੀਬੀ ਆਊਗੀ। ਕੁੜੀਆਂ ਨੂੰ ਵੀ ਅੱਜ ਛੁੱਟੀ ਆ। ਕਾਹਦੀ ਛੁੱਟੀ ਆ ਗੁਰਮਨ ਅੱਜ ਹੁਣ? ਮੰਗਲਵਾਰ, ਅੱਜ ਕਾਹਦੀ ਛੁੱਟੀ ਆ? ਫਟਾਫਟ ਲਾਈਟ ਹੁੰਦੇ ਹੁੰਦੇ ਕਰੀਏ ਕੰਮ।
ਕਿਉਂ?
ਲਾਈਟ ਕੱਟਣ ਲੱਗ ਗਏ।
ਅੱਜ ਨਹੀਂ ਕੱਟਦੇ।
ਕਿਉਂ? ਤੈਨੂੰ ਕੀ ਪਤਾ?
ਪਾਪੇ ਨੇ ਕਿਹਾ SDO ਨੂੰ ਵੀ ਅੱਜ ਭੋਗ ਆ।
ਅੱਛਾ, ਠੀਕ। ਲਾ, ਠੀਕ ਆ। ਜੇ ਭੋਗ ਆ, ਲਾਈਟ ਨਾ ਕੱਟੇ। ਪਾਪਾ ਦੱਸ ਕੇ ਗਿਆ ਰਾਤ?
ਹੂੰ।
ਅੱਛਾ। SDO ਨੂੰ ਕਿਹਾ ਪਾਪੇ ਨੇ, ਲੈ। ਆਹ ਇੱਕ ਪੱਖਾ ਜਿਹਾ ਹੀ ਪਿਆ ਲਾਉਣ ਵਾਲਾ, ਇੱਕ ਉਹ ਅੰਦਰਲਾ ਸਮਾਰ ਕੇ ਚੱਲਿਆ ਨਹੀਂ, ਉਹ ਦਿਖਾਉਣ ਵਾਲਾ ਗਾ। ਕੰਮ ਬਾਹਲੇ ਹੋ ਜਾਂਦੇ ਨੇ, ਬਣਦਾ ਹੁਣ ਮਿਸਤਰੀਆਂ ਨੂੰ ਉਦੋਂ ਖਿੱਚ ਹੋ ਜੂ। ਵਧੀਆ ਫਿਰ ਕੰਮ ਆਪਾਂ ਨੂੰ ਪੱਖੇ ਪੁੱਖੇ ਸਮਰਾ ਲਏ। ਚਲੋ ਜੀ, ਆਪਾਂ ਲਾ ਦਈਏ ਝਾੜੂ, ਫਿਰ ਕਰਦੇ ਹਾਂ। ਮਿਲਦੇ ਹਾਂ ਆਪਾਂ। ਲੋ ਜੀ, ਆਪਾਂ ਨੇ ਕੰਮ ਧੰਦੇ ਕਰ ਲਏ ਨੇਗੇ, ਸਾਰੇ ਪੋਚੇ ਪੂਚੇ ਲਾ ਲਏ ਨੇਗੇ। ਕੱਲੀ ਆਹ ਅੰਦਰਲੀ ਰਸੋਈ ਰਹਿ ਗਈ ਆ, ਮੰਜੇ ਆ ਦੋ ਬਿੱਠਾਂ ਦਾ ਥਾਂ। ਕਿਉਂ ਇੱਥੇ ਆਟਾ ਪਾਉਣਾ ਹੈਗਾ। ਇੱਥੇ ਮੈਂ ਸਫਾਈ ਤਾਂ ਨੀ ਕਰੀ, ਮੈਂ ਆਟਾ ਉੱਡੂਗਾ। ਢੋਲੀਆਂ ਨੂੰ ਧੁੱਪ ਲੱਗ ਗਈ ਆਪਣੀਆਂ। ਹਾਂ, ਇੰਨਾ ਕੁ ਆਟਾ ਪਿਆ ਉੱਪਰ ਰੱਖਾਂਗੇ। ਤੇ ਆਪਣੇ ਇੱਥੇ ਨਾਲ ਢੋਲੀ ਹੈਗੀ। ਤੇ ਅੱਜ ਜਿੱਦੇ ਆਟਾ ਪਿਹਾ ਕੇ ਲਿਆਂਦਾ ਸੀ ਨਾ, ਹਜੇ ਅਸੀਂ ਤਾਂ ਨਹੀਂ ਖੋਲੇ ਸੀ ਗੱਟੇ ਇਹ ਆਟੇ ਵਾਲੇ, ਕਿਉਂਕਿ ਇਹ ਚ ਬੇਹਾ ਆਟਾ ਪਿਆ ਸੀਗਾ। ਫਿਰ ਜੇ ਬੇਹੇ ਦੇ ਉੱਤੇ ਸੱਜਰਾ ਪਾ ਲੈਂਦੇ ਨਾ, ਫਿਰ ਉਹ ਖਰਾਬ ਹੋ ਜਾਂਦਾ। ਆਟਾ ਪਿਹਾਉਣ ਤੋਂ ਹੋ ਗਿਆ ਹਫਤਾ, ਜਾਣੀ ਕਿ ਹਫਤੇ ਤੋਂ ਉੱਪਰ ਪਿਆ ਸੀਗਾ। ਫਿਰ ਹੁਣ ਉਹਦੇ ਸਰਦਾਰ ਜੀ ਆਹ ਸੀ, ਹਲਦੀ ਮੁੱਕ ਗਈ ਸੀ, ਮਿਰਚਾਂ ਮੁੱਕ ਗਈਆਂ ਸੀਗੀਆਂ। ਤੇ ਅਮਰਤਾ ਜੀ ਦੁੱਧ ਪਿਹਾ ਕੇ ਲਿਆਂਦਾ ਸੀ ਆਟਾ, ਤਾਂ ਹੀ ਤੋਂ ਦੀ ਕਹਿੰਦੀ ਰਿਸ਼ਤੇਦਾਰਾਂ ਨੂੰ ਆਟਾ ਮੁਕਾਤਾ। ਤੇ ਆਟਾ ਤਾਂ ਹੈਗਾ ਸੀਗਾ, ਕਿਉਂਕਿ ਮਿਰਚਾਂ ਤੇ ਹਲਦੀ ਨਹੀਂ ਸੀ ਹੈਗੀ। ਕਹਿੰਦੇ ਚੱਲ ਨਹੀਂ ਲੇਟੀ ਮੁੱਕ ਗਈ ਸੀ। ਆਹ ਪੁੱਠੇ ਪਾਸੇ ਬੋਰੀ ਪਾਟ ਗਈ ਸੀ, ਫਿਰ ਇਹਨਾਂ ਨੇ ਪੁੱਠੀ ਦਾ ਕਰਤੀ, ਆਪਾਂ ਨੂੰ ਕਰਦ ਨਾਲ ਵੱਢਣੀ ਪਊ। ਤੇ ਨਹੀਂ ਤਾਂ ਲੇਟੀ ਮੁੱਕ ਗਈ ਸੀ, ਨਹੀਂ ਹਲਦੀ ਤੇ ਮਿਰਚਾਂ ਮੁੱਕ ਗਈਆਂ ਸੀ ਪਿਹਾਉਣ ਵਾਲੀਆਂ। ਤਾਂ ਕਰਕੇ ਉਹਦੇ ਕਹਿੰਦੇ ਚੱਲ ਹੁਣ ਆਟੇ ਦੇ ਗੱਟੇ ਪਿਹਾਈ ਲਵਾਂਗੇ, ਕਿਉਂਕਿ ਹੁਣ ਵਾਢੀ ਆ ਗਈ ਹੈ ਨਾ, ਆਟਾ ਵੀ ਖਾਸਾ ਚਾਹੀਦਾ ਤੇ ਫਿਰ ਟਾਈਮ ਵੀ ਨਹੀਂ ਲੱਗਣਾ ਪਿਹਾਉਣ ਦਾ। ਵਾਹਿਗੁਰੂ ਬਰਕਤਾਂ ਬਖਸ਼ੀ ਮਾਲਕਾ, ਇੰਨਾ ਕੁ ਵਾਰ ਬਖਸ਼ੀ ਵਾਹਿਗੁਰੂ, ਹੱਕ ਦੀ ਕਮਾਈ ਖਾਈਏ, ਖਾ ਕੇ ਵਾਹਿਗੁਰੂ ਸ਼ੁਕਰਾਨਾ ਰੱਖੇ। ਉੱਠਦਾ ਮਹਿੰਗਾ ਜਿਹੜਾ ਅਸੀਂ ਸ਼ੁਕਰਾਨਾ ਕਰ ਸਕਦੇ ਹਾਂ। ਪਹਿਲਾਂ ਇੱਕ ਗੱਟਾ ਖੋਲਾਂਗੇ, ਇੱਕ ਗੱਟਾ ਖੋਲ ਕੇ ਮੈਂ ਤਾਂ ਭੁੱਲ ਗਈ ਸੀਗੀ, ਮੈਂ ਤਾਂ ਕੱਪੜੇ ਚੱਕ ਲਏ ਸੀਗੇ, ਮੈਂ ਕਿਹਾ ਤੇ ਕੱਪੜੇ ਬਦਲ ਦਿਆਂਗੀ ਤੇ ਦੁਬਾਰੇ। ਹੁਣ ਤਾਂ ਦੋ ਤਿੰਨ ਵਾਰੀ ਨਹਾਉਣਾ ਪਿਆ ਕਰੂ, ਕਿ ਕੋਈ ਮੁੜਕਾ ਜਾ ਰਿਹਾ, ਸਫਾਈਆਂ ਕਰਦੀ ਨੂੰ, ਮੱਝਾਂ ਮੁੱਝਾਂ ਨਵਾਈਆਂ ਨੇ ਹਨਾ, ਬਹੁਤ ਕੰਮ ਹੋ ਗਿਆ। ਮਹਾਰਾਜ ਸਤਿਗੁਰ ਸੱਚੇ ਪਾਤਸ਼ਾਹ। ਤਾਂ ਕਰਕੇ ਨਾ ਮੈਂ ਕਿਹਾ, ਮੈਂ ਤਾਂ ਪੰਪ ਦਮ ਲੈਣ ਲੱਗ ਗਈ, ਮੈਂ ਕਿਹਾ ਮੁੜਕਾ ਸੁੱਕ ਜਾਂਦੇ ਫੇਰ ਨਹਾ ਕੇ ਆਉਂਗੀ। ਆਟਾ ਮੇਰੇ ਯਾਦ ਨਹੀਂ ਸੀ, ਮੈਂ ਤਾਂ ਉੱਪਰੋਂ ਤੋਂ ਸਫਾਈ ਕਰਤੀ, ਥੱਲੇ ਹੀ ਰਹਿੰਦੀ ਆ। ਮੈਂ ਕਿਹਾ ਆਟਾ ਉਟਾ ਉੱਡੂਗਾ ਥੱਲੇ, ਫੇਰ ਥੱਲੇ ਮੈਂ ਲੀਰ ਘਸਾ ਲੂੰਗੀ। ਹੁਣ ਮੈਂ ਅੰਦਰ ਰਸੋਈ 'ਚ ਨਾ ਆਹ ਲੈਣ ਆਈ ਸੀ ਖੋਪੇ ਦਾ ਤੇਲ, ਮੈਂ ਕਿਹਾ ਪੈਰ ਨਹਾਉਣ ਤੋਂ ਪਹਿਲਾਂ ਪੈਰਾਂ 'ਚ ਤੇ ਲਾ ਲੂੰਗੀ। ਉਹ ਜਿਹਾ ਵੱਡਾ ਮੇਰੇ ਯਾਦ ਆ ਗਿਆ ਵੀ ਆਟਾ ਪਾਉਣਾ ਗਾ। ਮੈਂ ਦੁਪਹਿਰੇ ਫੇਰ ਮੈਨੂੰ ਆਟੇ ਨਾਲ ਜਦੋਂ ਆਪਾਂ ਨਹਾ ਲੈਣਾ, ਫਿਰ ਕੱਪੜੇ ਚਿੱਟੇ ਚਿੱਟੇ ਲੱਗ ਜਾਂਦੇ ਨੇ ਆਟਿਆਂ ਤੇ। ਫਿਰ ਤੜਕੇ ਬਸ ਕਾਹਲੀ ਚ ਤੱਤ ਪੜੱਥੇ ਨਹਾਤਾ ਜਾਂਦਾ, ਜੇ ਨਹਾ ਕੇ ਫਿਰ ਇਹ ਜਿਹੇ ਸਮਾਰ ਕੇ ਕੰਮ ਕਰਕੇ ਨਹਾ ਲੈਣੇ ਆਂਗੇ। ਨਹੀਂ ਦੁਪਹਿਰਾ ਸੌਖਾ ਲੰਘ ਜਾਂਦਾ। ਫਿਰ ਆਥਣੇ ਧਾਰਾਂ ਚੋ ਕੇ ਮਾਲ ਪਸ਼ੂ ਸਾਂਭ ਕੇ ਫਿਰ ਆਥਣੇ ਨਹਾਵਾਂਗੇ, ਤਾਂ ਹੀ ਦੋ ਦੋ ਤਿੰਨ ਤਿੰਨ ਸੂਟ ਹੋ ਜਾਂਦੇ ਨੇ ਸਾਰੇ ਪਰਿਵਾਰ ਦੇ। ਚਲੋ ਜੀ, ਆਪਾਂ ਆਟਾ ਸਾਂਭ ਦਈਏ, ਫਿਰ ਮਿਲਦੇ ਹਾਂ। ਲੋ ਜੀ, ਟਾਈਮ ਹੈ 3 ਵੱਜ ਗਏ। ਸਾਡਾ ਸਿਲੰਡਰ ਖਤਮ ਹੋ ਗਿਆ ਅੱਜ, ਹੋਰ ਭਰਾਇਆ ਹੋਇਆ ਹੈ ਨਹੀਂਗਾ।
ਸਾਹ ਪਹਿਲਾਂ ਲੰਘ, ਭੁੱਖੀਆਂ ਬੈਠੀਆਂ ਮਾਵਾਂ ਧੀਆਂ। ਸਰਦਾਰ ਜੀ ਤੇ ਬੀਬੀ ਭੋਗ ਤੇ ਆਏ ਨੇ ਹੁਣ, ਪਰ ਅਸੀਂ ਆਏ ਸੀਗੇ ਵੀ ਚੱਲ ਸਿਲੰਡਰ ਆ ਜੂਗਾ ਕੋਈ, ਉਹ ਤੜਕੇ ਆ ਕੇ ਮੁੜ ਗਏ। ਪਤਾ ਨਹੀਂ ਪਰਸੋਂ ਚੌਥੇ ਲਾਇਆ ਤੀ, ਪਤਾ ਨਹੀਂ ਕਿਉਂ ਖਾਲੀ ਦੇ ਗਏ, ਠੱਗੀ ਹੋ ਗਈ ਸਾਡੇ ਨਾਲ ਐਤਕੀ। ਜੇ ਹਨਾ ਲੀਕ ਹੁੰਦਾ ਫਿਰ ਵੀ ਪਤਾ ਲੱਗਦਾ ਵੀ ਲੀਕ ਹੁੰਦਾ, ਜਾਂ ਚੱਲਦਾ ਰਹਿ ਗਿਆ ਫਿਰ ਵੀ ਪਤਾ ਲੱਗਦਾ। 4-5 ਕੁ ਦਿਨ ਹੋ ਗਏ ਉਹਦੀ ਲਾਤੀ ਸਿਲੰਡਰ। ਅੱਗ ਬਲ ਜੇ ਕਰਾਂ ਫਿਰ ਤਾਂ ਆਪਾਂ ਹੁਣ ਮੈਂ ਆਥਣ ਦੀ ਸਬਜ਼ੀ ਵੀ ਹੁਣੀ ਬਣਾ ਲੂੰਗੀ, 3 ਵੱਜ ਗਏ। ਨਹੀਂ ਆਪਾਂ ਬਿਜਲੀ ਵਾਲੇ ਚੁੱਲ੍ਹੇ ਤੇ ਬਣਾ ਲੈਂਦੇ, ਹੁਣ ਲਾਈਟ ਦੇ ਕੱਟ ਲੱਗਣ ਲੱਗ ਗਏ। ਲਾਈਟ ਗਈ ਹੋਈ ਹੈ 10 ਵਜੇ ਦੀ ਅੱਜ। ਕਹਿੰਦੇ ਤੇ ਕੱਟਦੇ ਨਹੀਂ, ਅੱਜ ਭੋਗ ਹੈਗਾ ਤਾਂ ਵੀ ਲਾਈਟ ਵੀ ਕੱਟ ਲਈ। ਜਿਹੜਾ ਹੁਣ ਫਿਰ ਹੁਣ ਸਰਕਾਰ ਦਾ ਕਾਨੂੰਨ ਆ ਹਨਾ, ਉਹਨੂੰ ਕੋਈ ਨਹੀਂ ਬਦਲ ਸਕਦਾ। ਹੁਣ ਕਣਕਾਂ ਵੀ ਪੱਕੀਆਂ ਪਈਆਂ ਨੇ, ਲਾਈਟ ਵੀ ਜ਼ਰੂਰੀ ਆ ਕੱਟਣੀ। ਆ ਸਾਰੇ ਸੱਚ ਕਾਗਜ਼ ਪੱਤਰ ਹੀ ਨੇ ਮਚਾਉਣ ਵਾਲੇ, ਉਹ ਚਲੇ ਮੱਚ ਜਾਣਗੇ। ਇੱਧਰ ਹੋਵਾਂ ਕਿ ਅੱਗ ਮੱਚ ਜੇ ਨਾ, ਫਿਰ ਤਾਂ ਸਾਰਾ ਕੁਝ ਹੋ ਜਾਊਗਾ। ਮੇਰੇ ਕੋਲ ਗਾਹ ਤਾਂ ਕਾਗਜ਼ ਪੱਤਰ ਇਕੱਠੇ ਕਰਕੇ ਧਰੇ ਪਏ ਸੀ। ਹੁਣ ਫਿਰ ਆਈ ਮਚਾ ਲਈ ਅੱਗ, ਭੁੱਖ ਲੱਗੀ ਪਈ ਸੀ ਸਾਰਿਆਂ ਨੂੰ ਹੁਣ। ਇਹ ਤਾਂ ਮਚਾਉਣ ਵਾਲੀ ਨੇ ਕਾਗਜ਼।
ਆਲੂ ਵੀ ਪਾਏ ਨੇ ਵਿੱਚ?
ਹਾਂ, ਪਾਸਤੇ ਚ ਨਾ ਤੁਸੀਂ ਭਿਉਂ ਪਹਿਲਾਂ, ਇਹਨਾਂ ਨੂੰ ਐ ਸੀ ਵੀ ਅਸੀਂ ਗੈਸ ਤੇ ਬਣਾਉਣੇ ਆ, ਇਹਨਾਂ ਨੇ ਭਿਉਂ ਲਿਆ, ਤਾਂ ਕਰਕੇ ਇਹਨੂੰ ਹੁਣ ਮਾੜੀ ਜਿਹੀ ਬਾਲੀ ਨਾਲ ਹੀ ਉਹ ਹੋ ਗਿਆ, ਘੁਲ ਗਿਆ। ਬਾਹਲਾ ਚਿਰ ਭਿਉਂਤਾ ਇਹਨੂੰ ਲੋਟ ਨਹੀਂ ਆਉਂਦਾ। ਇਹਨਾਂ ਨੇ ਬਾਹਲਾ ਚਿਰ ਪਹਿਲਾਂ ਭਿਉਂ ਲਿਆ, ਨਹੀਂ ਤਾਂ ਉਹ ਹੋ ਜਾਂਦਾ। ਲੋ ਜੀ, ਇਹਦੇ ਵਿੱਚ ਪਾਵਾਂਗੇ ਆਪਾਂ ਦੇਸੀ ਘਿਓ। ਘਿਓ ਹੋ ਜਾਣ ਦੋ ਗਰਮ। ਕਰ ਹੱਥ ਚ ਆ ਜਾਣਾ ਸੁੱਖੀ। ਜੀਰਾ ਪਿਆਜ਼ ਤੇ ਬਾਹਲਾ ਕਾਲਾ ਜਿਹਾ ਹੋ ਜਾਂਦਾ।
ਸਬਜ਼ੀ ਕੋਈ ਵੀ ਪਾ ਲਓ, ਅੱਜ ਮੈਂ ਇੱਕ ਆਲੂ ਹੀ ਪਾ ਲਿਆ। ਇੱਕ ਦੋ ਚੱਕ ਕੇ ਲਈ, ਇੱਕ ਖਰਾਬ ਨਿਕਲ ਗਿਆ। ਮਟਰ ਮੁਟਰ ਵੀ ਪੈ ਜਾਂਦੇ, ਅੱਜ ਹੈ ਨਹੀਂ ਕਰਤੇ ਆਏ ਘਰੇ ਮਟਰ। ਇੱਥੇ ਮੈਂ ਅੱਜ ਸਬਜ਼ੀ ਚੀਰੂ ਧਰੂੰਗੀ ਦੁਬਾਰਾ ਵੀ। ਹੁਣ ਅੱਗ ਤਾਂ ਮਚਾਈ ਹੈ। ਹਰੀ ਮਿਰਚ ਪਾਵਾਂ ਇੱਕ ਅੱਧੀ?
ਨਾ।
ਹੈਂ, ਇੱਕ ਤਾਂ ਪਾ ਲੈਣੀ, ਇੱਕ ਪਾ ਲੈਣੀ।
ਨਾ ਮੰਮੀ।
ਇਹ ਕਿਹੜਾ ਕੌੜੀਆਂ ਨੇ, ਕੱਚੀਆਂ ਨੇ। ਫੀਡ ਦੀ ਬੋਰੀ ਖੋਲ ਲਿਆਓ। ਲਓ ਜੀ, ਤੁਸੀਂ ਵੀ ਨਾ ਆਪਾਂ ਗਲਤੀ ਕਰ ਲੈਣਾ, ਜਦੋਂ ਆਪਾਂ ਸਿਲੰਡਰ ਲੈਂਦੇ, ਆਪਾਂ ਤੋਲ ਕੇ ਨਹੀਂ ਲੈਂਦੇ ਹੈਗੇ। ਆਪਾਂ ਨੂੰ ਤੋਲ ਕੇ ਲੈਣਾ ਚਾਹੀਦਾ ਹੈ ਸਿਲੰਡਰ, ਚਾਹੇ ਆਪਾਂ ਕਿਸੇ ਨੂੰ ਉਧਾਰਾ ਦਿੰਦੇ ਹਾਂ, ਚਾਹੇ ਆਪਾਂ ਕਿਸੇ ਤੋਂ ਲੈਂਦੇ ਹਾਂ। ਹੁਣ ਮੈਂ ਸਬਜ਼ੀ ਦੀ ਤਿਆਰੀ ਕਰ ਲੈਣੀ ਇੱਥੇ ਬੈਠੀ। ਆਪਾਂ ਚੀਰ ਲੈਣੇ ਮਿਰਚਾਂ, ਆਪਾਂ ਹਰੀਆਂ ਮਿਰਚਾਂ ਦੁੱਧ ਵਾਲੀਆਂ ਕਰਾਂਗੇ, ਦੋ ਕੁ ਬੈਂਗਣੀਆਂ ਪਈਆਂ ਨੇ, ਇੱਕ ਅੱਧਾ ਆਲੂ ਪਾ ਲਾਂਗੇ। ਬਸ ਇਹਦੇ ਵਿੱਚ ਆਪਾਂ ਪਾਵਾਂਗੇ ਲੂਣ ਮਿਰਚ ਸਵਾਦ ਅਨੁਸਾਰ। ਜਦੋਂ ਬਾਹਲੇ ਕਾਲੇ ਜਿਹੇ ਗੰਢੇ ਨਹੀਂ ਕਰਦੇ ਹੈਗੇ ਆਪਾਂ ਪਿਆਜ਼ ਤੇ, ਕਿਉਂਕਿ ਫਿਰ ਉਹ ਕਾਲੇ ਜਿਹੇ ਐਂ ਹੋ ਜਾਂਦਾ, ਵਿੱਚ ਮੱਖੀ ਪਈ ਹੁੰਦੀ ਹੈ ਜਿਵੇਂ। ਇਹਦੇ ਵਿੱਚ ਆਪਾਂ ਸਵਾਦ ਅਨੁਸਾਰ ਪਾਵਾਂਗੇ ਲੂਣ। ਸੌਸ ਪਾਵਾਂਗੇ, ਮਿਰਚ ਘੱਟ ਪਾਵਾਂ ਫਿਰ ਤਾਂ ਨਾ ਸੌਸ ਪਾਵਾਂ। ਥੋੜ੍ਹੀ ਜਿਹੀ ਮਿਰਚ ਹੈ,
ਇਹ ਤਾਂ ਪਾ ਦੋ ਹੁਣ। ਪਾ ਦੋ।
ਥੋੜ੍ਹੀ ਜਿਹੀ ਆਪਾਂ ਚੁਟਕੀ ਕੁ ਹਲਦੀ ਪਾਵਾਂਗੇ, ਇਹਨਾਂ ਕਲਰ ਸੋਹਣਾ ਹੋ ਜਾਂਦਾ ਹਲਦੀ ਨਾਲ। ਥੋੜ੍ਹਾ ਜਿਹਾ ਸਾਡਾ ਚੁੱਲ੍ਹਾ ਖੁੱਲ੍ਹਾ ਬਣ ਗਿਆ। ਸਬਜ਼ੀ ਵੀ ਮੈਂ ਕੜਾਹੀ 'ਚ ਹੀ ਬਣਾਊ। ਪੱਤੀ ਲਿਆਉਣ ਵਾਲੀ ਹੈ ਚੁੱਲ੍ਹੇ ਦੀ, ਇਹ ਨਾ ਭਿਉਂਤੀ ਕਰਕੇ ਥੋੜ੍ਹੀ ਜਿਹੀ ਉਹ ਹੋ ਗਈ। ਲੂਣ ਮਿਰਚ ਆਪਣਾ ਮਿਕਸ ਹੋ ਗਿਆ ਇਹਦੇ ਵਿੱਚ। ਪੱਕੀ ਤਾਂ ਹੋਈ ਹੈਗੀ, ਕਿਉਂਕਿ ਇਹਨਾਂ ਨੇ ਨਿਆਣੀਆਂ ਨੇ ਪਹਿਲਾਂ ਤਾਂ ਪਾਣੀ ਤੇ ਧਰਿਆ ਨੀ ਗਾ ਗੈਸ ਤੇ। ਅਸੀਂ ਪਹਿਲੇ ਪਾਣੀ 'ਚ ਉਹ ਪਾ ਲਈ, ਜੇ ਤਾਂ ਗੈਸ ਚੱਲਦਾ ਹੁੰਦਾ ਉਦੋਂ ਬਸ ਸੇਕ ਨਾਲ ਮਾੜੀ ਜਿਹੀ ਨਾਲ ਵਾਧੂ ਤੀ। ਇਹ 2-3 ਘੰਟੇ ਹੋ ਗਏ ਭਿਉਂਤੀ ਪਈ ਨੂੰ, ਥੋੜ੍ਹਾ ਜਿਹਾ ਤਾਂ ਕਰਕੇ ਆਪਾਂ ਨੂੰ ਐਂ ਲੱਗਦਾ ਹੈ ਨਾ। ਹੁਣ ਆਪਾਂ ਸੇਕ ਘੱਟ ਲਵਾ ਲਾਂਗੇ ਤੇ ਇਹਦੇ ਵਿੱਚ ਹੋਰ ਮਸਾਲੇ ਜੋ ਵੀ ਤੁਸੀਂ ਐਡ ਕਰਨੇ ਹੋਏ ਤੁਸੀਂ ਕਰ ਸਕਦੇ ਹੋ। ਇਹ ਬਣ ਗਈ ਆਪਣੀ ਮਕਰੋਨੀ। ਆਪਾਂ ਇਹਨੂੰ ਲਾਉਣੇ ਆ ਤੇ ਆਪਾਂ ਆਪਣੀ ਫਿਰ ਸਬਜ਼ੀ ਦੀ ਤਿਆਰੀ ਕਰਕੇ ਫਿਰ ਸਬਜ਼ੀ ਬਣਾਉਣੇ ਆ। ਇਹ 'ਚ ਦੇਖਦੀ ਆ ਮੈਂ ਚਾਹ ਧਰਦੀ ਆ ਹੁਣ, ਆਪਾਂ ਫਿਰ ਮਿਲਦੇ ਆ। ਮੈਂ ਲਾ ਦਾਂ।
ਚੁੱਲ੍ਹਾ ਸਜਾ ਲਿਆ। ਆਥਣ ਤਾਂ ਲਿਆ ਦਾਂ ਮੈਂ ਸਿਲੰਡਰ?
ਦੇਖੋ, ਆਏ ਤਾਂ ਜਾਣੀ ਹੈ।
ਪਰ ਹੁਣ ਤਾਂ ਤੁਸੀਂ ਵਗ ਜਾਓਗੇ, ਫਿਰ ਤਾਂ ਕਿਹੜਾ ਆਊਗਾ? ਬੋਰੀ ਖੋਲ ਲਈ ਫੀਡ ਵਾਲੀ। ਲੋ ਜੀ, ਆਪਾਂ ਮਿਰਚਾਂ ਤੀ ਦੋ ਆਲੂ ਪਾ ਲਏ, ਹਰੀਆਂ ਮਿਰਚਾਂ, ਦੋ ਕੁ ਗੰਢੇ, ਦੋ ਆਲੂ, ਦੋ ਤਿੰਨ ਬੈਂਗਣੀਆਂ ਪਈਆਂ ਸੀ ਘਰੇ। ਆਪਣੀ ਸਬਜ਼ੀ ਬਣ ਗਈ। ਆਹ ਉਹਨਾਂ ਦਾ ਪਾਸਤਾ ਵੱਧ ਗਿਆ। ਚਾਹ ਸਰਦਾਰ ਜੀਆਂ ਨੇ ਪੀਤੀ ਨੀ, ਉਹਨਾਂ ਦੀ ਚਾਹ ਬੀਬੀ ਮੇਰੇ ਭਾਂਡੇ 'ਚ ਉਲਟਾ ਕੇ ਢਾਬ ਵਾਂਗੂ ਭਰ ਕੇ।
ਮੈਂ ਤਾਂ ਤੈਨੂੰ ਬੋਲ ਤਾਂ ਮਾਰਦੀ ਵੀ ਪੀਣੀ ਨਹੀਂ ਮੈਂ ਭਾਈ।
ਮੈਂ ਕਿਹਾ ਸਾਰੇ ਪੀਣਗੇ, ਚੱਲ ਘੁੱਟ ਕੁ ਪੀ ਲਓਗੇ। ਮੈਂ ਉਹ ਦੁੱਧ 'ਚ ਪੱਤੀ ਵੀ ਪਾਈ ਹੈਗੀ। ਮੈਂ ਕਿਹਾ ਸਾਰੇ ਪੀਣਗੇ, ਘੁੱਟ ਪੀ ਲਓਗੇ। ਅੱਜ ਸਵੇਰ ਦਾ ਸਾਡਾ ਸਿਲੰਡਰ ਮੁੱਕਿਆ ਕਰਕੇ ਨਾ ਅਸੀਂ ਅੱਗ ਨਹੀਂ ਮਚਾਈ, ਇੱਥੇ ਧੁੱਪ ਸੀਗੀ। ਅੱਛਾ, ਮਿਰਚ ਤਾਂ ਪਾਉਣੀ ਨਹੀਂ, ਹਰੀ ਪਾਈ ਹੈ। ਦੁੱਧ ਦਾ ਕੱਪ ਪਾ ਤਾ। ਆ ਚੜ੍ਹ ਗਈ। ਚੁੱਲ੍ਹੇ ਦਾ ਸਵਾਦ ਅੱਡ ਹੀ ਆਊ ਅੱਜ।
ਹਾਂ, ਚਾੜਤੀ ਤਾਂ।
ਹਰੀਆਂ ਮਿਰਚਾਂ ਨੇ ਵਿੱਚ ਸਾਰੀਆਂ।
ਮਾਰਤੇ।
ਮਿਰਚ ਵੱਧ ਭੁੱਜ ਗਈ। ਲੋ ਜੀ, ਆਪਾਂ ਤੜਕਾ ਲਾ ਦਿੱਤਾ ਸਬਜ਼ੀ ਨੂੰ। ਤੇ ਬਣੀ ਜਾਊ, ਉੱਤੋਂ ਢੱਕ ਦੇਣੇ ਹੁਣ, ਸੇਕ ਨਾਲ ਹੀ ਬਣ ਜੂ। ਆਹੀ ਸੇਕ ਬੜਾ ਇਹਨੂੰ। ਇਹ ਜੇ ਛੋਟਾ ਪਤੀਲਾ ਨੀ ਟਿਕਦਾ, ਪੱਤੀ ਲਿਆਵਾਂਗੇ। ਉਹਦੇ ਚ ਇਮੀ ਪਈਆਂ ਤੇ ਭੀੜ ਵਾਲੀ ਸੀ, ਗੱਲ ਕਰ ਸੀ ਪੱਤੀਆਂ ਚੁੱਲ੍ਹੇ ਦੀਆਂ। ਚੁੱਲ੍ਹੇ ਦੀ ਛੋਟੀ ਪੱਤੀ ਨਾਲ ਤਾਂ ਸਾਰਾ ਕੁਝ ਟਿਕ ਜਾ। ਕੋਈ ਪੱਤੀ ਬਣਾ ਲਈ ਜਦੋਂ ਪੱਤੀ ਭਰ ਕੇ। ਲੋ ਜੀ, ਆਪਣੀ ਸਬਜ਼ੀ ਪੱਕ ਜੂਗੀ। ਇਹ 'ਚ ਆਪਾਂ ਦੁੱਧ ਪਾ ਲਾਂਗੇ। ਆਹ ਭਾਂਡੇ ਆਪਾਂ ਧੋ ਲੈਣੇ ਆ, ਇਹ ਤਾਂ ਧੋਣ ਵਾਲੀ ਨੇ ਸਾਰੇ। ਪਤਾ ਨਹੀਂ ਹੱਥ ਤੇ ਵਾਲ ਕਿਹੜੇ ਵੇਲੇ ਦੇ ਰੜਕੀ ਜਾਂਦੇ ਨੇ, ਪਤਾ ਨਹੀਂ ਲੱਗਦਾ ਕਿੱਥੇ ਹੈਗਾ। ਲੋ ਜੀ, ਆਪਾਂ ਨੇ ਸਬਜ਼ੀ ਵੀ ਬਣਾ ਲਈ ਹੈ ਤੇ ਬਹੁਤ ਸਾਰੇ ਕੰਮ ਸੀ, ਸਾਰੇ ਹੋ ਗਏ ਨੇਗੇ। ਇੱਧਰ ਚੁੱਲ੍ਹੇ ਕੰਨਿਓਂ ਰਹਿ ਗਈ ਹੈ ਇਕੱਲੀ ਰੋਟੀ। ਰੋਟੀ ਬਣਾਉਣ ਵੇਲੇ ਨੂੰ ਤਾਂ ਲਾਈਟ ਆ ਜੂ, ਬਿਜਲੀ ਵਾਲੇ ਚੁੱਲ੍ਹੇ ਤੇ ਵੀ ਬਣ ਜੂਗੀ, ਜੇ ਨਾ ਸਿਲੰਡਰ ਵਾਲਾ ਕੋਈ ਆਇਆ। ਤੇ ਆਪਾਂ ਨਾ ਤੋਲ ਕੇ ਨਹੀਂ ਲੈਂਦੇ, ਆਪਾਂ ਬਹੁਤ ਵੱਡੀ ਗਲਤੀ ਕਰ ਲੈਂਦੇ। ਸਿਲੰਡਰ ਅਸੀਂ ਪਰਸੋਂ ਪਤਾ ਨਹੀਂ ਚੌਥੀ ਲਾਇਆ ਸੀਗਾ ਤੇ ਭਾਰਾ ਬਹੁਤ ਸੀ। ਹੁਣ ਦੇਖਣ ਨੂੰ ਕੀ ਪਤਾ ਹਨਾ, ਹਵਾ ਹੁਵਾ ਭਰੀ ਪਈ ਹੋਵੇ ਵਿੱਚ। ਚੌਥੇ ਪੰਜਵੇਂ ਕੁ ਦਿਨ ਖਤਮ ਹੋ ਗਿਆ ਸਿਲੰਡਰ। ਤੇ ਊਂ ਤਾਂ ਸਾਡੇ 2.5 ਮਹੀਨੇ ਲੰਘ ਜਾਂਦੇ ਨੇ ਸਿਲੰਡਰ ਨਾਲ, ਕਿਉਂਕਿ ਅਸੀਂ ਬਿਜਲੀ ਵਾਲੇ ਚੁੱਲ੍ਹੇ 'ਤੇ ਹੀ ਸਬਜ਼ੀ ਬਣਾਉਣੇ ਆ, ਦੁੱਧ ਉਹ 'ਤੇ ਬਣਾਉਣੇ, ਚਾਹ ਉਹ 'ਤੇ ਬਣਾਉਣੇ ਆ, ਕੱਲੀ ਰੋਟੀ ਰੋਟੀ ਬਣਾਉਣਾ। 2.5-3 ਮਹੀਨੇ ਸਾਨੂੰ ਰੋਟੀ ਨੂੰ ਸਿਲੰਡਰ ਮੁੱਕਦਾ ਨਹੀਂ ਹੈਗਾ। ਤੇ ਮੈਂ ਇੱਧਰ ਮੱਝਾਂ ਕੰਨੀ ਗੇੜਾ ਮਾਰਨ ਆਈ ਸੀ ਤੇ ਚਲੋ ਸਾਰੇ ਕੰਮ ਹੋ ਗਏ ਨੇ ਆਪਣੇ ਸੁੱਖ ਨਾਲ ਵਧੀਆ। 3 ਵਜੇ ਮੈਂ ਅੱਗ ਮਚਾਈ ਸੀ ਚੁੱਲ੍ਹੇ 'ਚ, ਹੁਣ ਵੱਜ ਗਏ 4। ਨੇ ਪਾਸਤਾ ਬਣਾ ਲਿਆ, ਨੇ ਚਾਹ ਬਣਾ ਲਈ, ਨੇ ਸਬਜ਼ੀ ਬਣਾ ਲਈ, ਬਹੁਤ ਸਾਰੇ ਕੰਮ ਹੋ ਗਏ ਨੇਗੇ। ਪਰ ਗਰਮੀ ਕਰਕੇ ਚੁੱਲ੍ਹੇ 'ਚ ਮੂਹਰੇ ਮੂੰਹ ਵੀ ਲਾਲ ਸੂਹਾ ਹੋ ਗਿਆ, ਪਤਾ ਨਹੀਂ ਕੀ ਕਾਰਨ ਹੈ ਹਨਾ, ਗਰਮੀ ਬਹੁਤ ਆ ਪਈ। ਚਲੋ ਜੀ, ਆਪਾਂ ਕਰ ਦਿਆਂਗੇ ਵੀਡੀਓ the and. ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰ ਹੋ, ਪਲੀਜ਼ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਵੱਧ ਤੋਂ ਵੱਧ ਸਪੋਰਟ ਹਨਾ। ਮਿਲਾਂਗੇ ਕੱਲ ਨੂੰ ਕਿਸੇ ਨਵੇਂ ਬਲੌਗ ਨਾਲ। ਅੱਜ ਦੇ ਵਲੌਗ ਦਾ ਇੱਥੇ ਹੀ ਐਂਡ। ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।